ਜਿਹੜੀ ਉਪਲਬਧੀ ਆ ਇਹ ਸਾਡੇ ਪੂਰੇ ਮਹਾਸ਼ਾ ਕਮਿਊਨਿਟੀ ਦੀ ਉਪਲਬਧੀ ਹੈ ਔਰ ਆ ਮੈਂ ਸ਼ੁਕਰ ਅਦਾ ਕਰਦੀ ਆ ਇਸ ਸਰਕਾਰ ਦਾ ਸੈਂਟਰ ਸਰਕਾਰ ਦਾ ਔਰ ਖਾਸ ਕਰਕੇ ਕੇਂਦਰੀ ਮੰਤਰੀ ਰੇਲਵੇ ਮੰਤਰੀ ਦਾ ਔਰ ਰੇਲਵੇ ਬੋਰਡ ਦਾ ਤੋਂ ਉਹਨਾਂ ਤੋਂ ਇਲਾਵਾ ਥੈਂਕਸ ਕਰਦੀ ਆ ਕਿ ਸਾਡੀ ਜਿਹੜੀ ਮਹਾਸ਼ਾ ਕਮਿਊਨਿਟੀ ਦੇ ਸਾਰੇ ਅਲੱਗ-ਲੱਗ ਜਥੇਬੰਦੀਆਂ ਸ਼੍ਰੀ ਗੁਰਨਾਬਾਦਾਸ ਜੀ ਦੀਆਂ ਅਲੱਗ ਸਾਡੇ ਪਰਿਵਾਰ ਨੇ ਉਹਨਾਂ ਸਾਰਿਆਂ ਦੀਆਂ ਦੁਆਵਾਂ ਦੇ ਕਰਕੇ ਹੀ ਇਹ ਸਾਰਾ ਕੁਝ ਨੇਪਰੇ ਚੜਿਆ ਖਾਸ ਕਰਕੇ ਪਰਸ਼ੋਤਮ ਭਜੂਰਾ ਜੀ ਅ ਦਾ ਧੰਨਵਾਦ ਕਰਦੀ ਹਾਂ ਔਰ ਉਹਨਾਂ ਨੂੰ ਬਹੁਤ-ਬਹੁਤ ਵਧਾਈ ਦੇਣੀ ਕਿ ਉਹਨਾਂ ਦੇ ਨਾਲ ਜਿੰਨੀਆਂ ਵੀ ਸੰਸਥਾਵਾਂ ਸਾਡੀਆਂ ਮਹਾਸ਼ਾ ਕਮਿਊਨਿਟੀ ਦੀਆਂ ਨੇ ਉਹਨਾਂ ਦਾ ਸਾਰਿਆਂ ਦਾ ਸਹਿਯੋਗ ਸੀਗਾ ਜਿਹੜਾ ਅੱਜ ਨੇਪਰੇ ਚੜਿਆ ਤੋਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਹੈ ਬਹੁਤ-ਬਹੁਤ ਧੰਨਵਾਦ ਹੈ ਔਰ ਇੱਕ ਵਾਰ ਫਿਰ ਤੋਂ ਇਹੀ ਕਹਾਂਗੀ ਗੋਸਵਾਮੀ શ્રી ਗੁਰਨਾਬਦਾਸ ਮਹਾਰਾਜ ਜੀ ਕੀ ਜੈ ਗੋਸਵਾਮੀ શ્રી ਗੁਰਨਾਬਦਾਸ ਮਹਾਰਾਜ ਜੀ ਕੀ ਜੈ ਜੈਕਾਰਵਾ ਜੀ ਗੋਸਵਾਮੀ શ્રી ਗੁਰਨਾਬਦਾਸ ਮਹਾਰਾਜ ਜੀ ਕੀ ਜੈ ਅੱਜ ਹਰਿਮਨ ਚੌਕ ਮੰਦਿਰ ਦੇ ਵਿੱਚ ਸਾਰੀ ਮਹਾਸ਼ਭਰਾਂ ਦੀ ਸ਼੍ਰੀ ਗੁਰੂ ਨਾਭਾ ਦਾ ਭਗਤ ਇਕੱਠੇ ਹੋਏ ਨੇ ਉਹ ਕਦੋਂ ਵਾਸਤੇ ਇਕੱਠੇ ਹੋਏ ਆ ਕਿਉਂਕਿ ਸ਼੍ਰੀ ਗੁਰੂ ਨਾਭਾ ਦਾਸ ਜੀ ਦੇ ਨਾਂ ਦੇ ਉੱਤੇ ਇੱਕ ਸੈਂਟਰ ਸਰਗਰਨਮੈਂਟ ਡਿਮਾਂਡ ਕੀਤੀ ਹੋਈ ਸੀ ਤੇ ਰੇਲ ਦਾ ਨਾਂ ਗੁਰੂ ਨਾਭਾ ਦਾਸ ਦਾ ਜਿਹੜਾ ਧਾਮ ਹੈ ਗਲਤ ਧਾਮ ਉਹਦੇ ਨਾਂ ਤੇ ਰੱਖਿਆ ਜਾਵੇ ਔਰ ਇਹ 13 ਤਰੀਕ ਦਾ ਪਾਸ ਹੋ ਕੇ ਲੈਟਰ ਇਸ਼ੂ ਹੋ ਗਿਆ ਕਿ ਜਿਹੜੀ ਜੰਮੂ ਤਵੀ ਅਜਮੇਰ ਸ਼ਰੀਫ ਚੱਲਦੀ ਸੀ ਟ੍ਰੇਨ ਪੂਜਾ ਐਕਸਪ੍ਰੈਸ ਵੀ ਉਹਨੂੰ ਕਹਿੰਦੇ ਸੀ ਉਹਦਾ ਹੁਣ 13 ਅਪ੍ਰੈਲ ਤੋਂ ਬਾਅਦ ਗਲਤਾਧਾਮ ਪੂਜਾ ਸੁਪਰ ਫਾਸਟ ਐਕਸਪ੍ਰੈਸ ਨਾਮ ਬਣ ਗਿਆ ਸੋ ਅਹੀਂ ਹਰ ਸਾਲ ਦੇ ਸਾਲ ਆਲਮੋਸਟ ਦਸੰਬਰ ਮਹੀਨੇ ਦੇ ਵਿੱਚ ਹੀ ਗਲਤਾਧਾਮ ਜਾਂਦੇ ਆ ਗੁਰੂ ਆਪਣੇ ਤਪਸਥਾਨ ਦੇ ਨਤਮਸਤਕ ਹੋਣ ਪਰ ਉੱਥੇ ਜਾ ਕੇ ਬੜਾ ਆਨੰਦ ਮਾਣਨੇ ਕੋ 8-10 ਦਿਨ ਉੱਥੇ ਰਹਿ ਕੇ ਆਨੇ ਆ ਉਸ ਦਾ ਨਾਲ ਹੀ ਰਵਾਸਾ ਦਾਮ ਜਾਂਦੇ ਆ ਟ੍ਰੇਨ ਇਹੋ ਹੀ ਹੁੰਦੀ ਆ ਸੋ ਅਸੀਂ ਅੱਜ ਉਹ ਟ੍ਰੇਨ ਦਾ ਨਾਮ ਸਾਡੇ ਸ੍ਰੀ ਗੁਰੂ ਨਾਭਾ ਦਾਸ ਜੀ ਦੇ ਨਾਮ ਦੇ ਉੱਤੇ ਜਿਹੜਾ ਉਹਨਾਂ ਦਾ ਤਪ ਸਥਾਨ ਸੀਗਾ ਗਲਤਾ ਧਾਮ ਉਹਦਾ ਨਾਮ ਰੱਖਿਆ ਗਿਆ ਇਹਦੇ ਵਾਸਤੇ ਸਾਰੇ ਅਸੀਂ ਖੁਸ਼ ਖੁਸ਼ੀ ਨਾਲ ਇਹ ਲੱਡੂ ਵੰਡੇ ਨੇ ਮੂੰਹ ਮਿੱਠਾ ਕਰਾਇਆ ਸਾਰੇ ਭੈਣ ਭਰਾਵਾਂ ਦਾ ਤਾਂ ਕਿ ਇਹ ਜਿਹੜਾ ਕਾਰਜਾ ਸੀਗਾ 5-6 ਸਾਲ ਤੋਂ ਲੰਮਕਦਾ ਆ ਰਿਹਾ ਸੀ ਜਿਹਦੇ ਵਿੱਚ ਸਾਨੂੰ ਵੀ ਰੀਸ ਆਂਦੀ ਸੀ ਕਿ ਬੇਗਮਪੁਰਾ ਦੀ ਟ੍ਰੇਨ ਚੱਲਦੀ ਆ 골ਡਨ ਟ੍ਰੈਂਪਨ ਟ੍ਰੇਨ ਚੱਲਦੀ ਆ ਸਤਖੜ ਦੀ ਟ੍ਰੇਨ ਚੱਲਦੀ ਆ ਮਾਤਾ ਵੈਸ਼ਨੋ ਦੇ ਵੀ ਟ੍ਰੇਨ ਚੱਲਦੀ ਆ ਅਜਮੇਰ ਸ਼ਰੀਫ ਤੇ ਚੱਲਦੀ ਆ ਪਰ ਨਾ ਇਹਨਾਂ ਦਾ ਹੀ ਤੇ ਸ਼੍ਰੀ ਗੁਰੂ ਨਾਭਾ ਦਾਸ ਜੀ ਦਾ ਤਪਸਥਾਨ ਦਾ ਨਾਂ ਗਲਤ ਆਧਾਰ ਨਹੀਂ ਸੀ ਪਰ 4-5 ਸਾਲ ਤੋਂ ਮੇਘਵਾਲ ਸਾਹਿਬ ਜੀ ਦੀ سپورਟ ਨਾਲ ਜੀਐਨਕੇ ਦੇ ਮਿਨਿਸਟਰ ਸੀ ਦਵਿੰਦਰ ਮਣਿਆਲ ਉਹਨਾਂ ਦੀ سپورਟ ਨਾਲ ਜਾਂ ਆਪਣੇ ਲੋਕਲ ਮਿਨਿਸਟਰੀ ਦੀ سپورਟ ਨਾਲ ਜਾਂ ਅਰਜਨ ਮੇਘਵਾਲ ਜਿਹੜੇ Rajasthan ਦੇ ਉਹਨਾਂ ਦੀ ਆਪਣੇ ਰਵਨੀਤ ਮਿੱਠੂ ਜੀ ਜਿਹੜਾ ਪੰਜਾਬ ਦਾ ਮਿਨਿਸਟਰ ਵੀ ਨਹੀਂ ਇਸ ਵੇਲੇ ਉਹਦਾ ਵੀ ਸਪੋਰਟ ਨਾਲ ਇਹ ਸਿਰੇ ਕੰਮ ਚੜਿਆ ਅਸੀਂ ਇਹਨਾਂ ਸਾਰਿਆਂ ਨੂੰ ਬਹੁਤ-ਬਹੁਤ ਲੱਖ-ਲੱਖ ਵਧਾਈ ਪੇਸ਼ ਕਰ ਰਹੇ ਹਾਂ ਖਾਸ ਕਰਕੇ ਸ਼੍ਰੀ ਗੁਰੂ ਨਾਭਾ ਦਾਸ ਦੇ ਭਗਤਾਂ ਨੂੰ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ ਸਾਰੇ ਨਗਰ ਵਾਸੀਆਂ ਨੂੰ ਸਾਰੇ ਸਮੂਹ ਮਹਾਸ਼ਾਹ ਸਮਾਜ ਦੇ ਲੋਕਾਂ ਨੂੰ ਸ਼੍ਰੀ ਗਲਤਾਗਾਰ ਧਾਮ ਗੱਦੀ ਤੇ ਨਾਂ ਤੇ ਜਿਹੜੀ ਚਲਾਈ ਗਈ ਟ੍ਰੇਨ ਦੇ ਵਾਸਤੇ ਬਹੁਤ-ਬਹੁਤ ਵਧਾਈ ਦੇ ਪਾਤਰੀ ਸਾਰੇ ਸ਼੍ਰੀ ਜੁਧਵੀਰ ਸਿੰਘ ਜੀ ਸਾਡੇ ਫਾਊਂਡਰ ਮੈਂਬਰ ਮਹਾਸ਼ਾਸਮਤੀ اور ਮੈਂ ਸਾਰਿਆਂ ਨੂੰ ਇੱਕ ਗੱਲ ਕਹਿਣੀ ਚਾਹਾਂਗਾ ਕਿ ਜਿਵੇਂ ਤੁਸੀਂ ਅੱਜ ਇੱਕ ਜੁਟਤਾ ਦਿਖਾਈ ਹੈ ਇਸ ਮੌਕੇ ਦੇ ਉੱਤੇ ਗਲਤਗਾਧ ਗੱਦੀ ਦੇ ਉੱਤੇ ਜਿਹੜੀ ਟ੍ਰੇਨ ਚੱਲੀ ਆ ਉਹਦੇ ਸਬੰਧ ਦੇ ਵਿੱਚ ਤੁਸੀਂ ਇਕੱਠੇ ਹੋ ਕੇ ਇਹ ਪ੍ਰੋਗਰਾਮ ਕੀਤਾ ਤੇ ਆਉਣ ਵਾਲੇ ਸਮੇਂ ਵਿੱਚ ਸ਼੍ਰੀ ਗੁਰੂ ਨਾਨਕ ਬਾਦਸ਼ਾਹ ਜਿਹੜਾ ਪ੍ਰਕਾਸ਼ ਉਤਸਵ 7 April ਨੂੰ ਹੁੰਦਾ ਉਸ ਮੌਕੇ ਦੇ ਉੱਤੇ ਵੀ ਸਾਰੀਆਂ ਸਾਰੀਆਂ ਸੰਸਥਾਵਾਂ ਇਕੱਠੀਆਂ ਹੋ ਕੇ ਇਸ ਪ੍ਰੋਗਰਾਮ ਕਰ ਤੇ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਵੇਗੀ ਧੰਨਵਾਦ ਹਮੇਸ਼ੀ ਗੁਰੂ ਨਾਨਕ ਬਾਦਸ਼ਾਹ ਮਹਾਰਾਜ ਕੀ ਅੱਜ ਇੱਕ ਵਿਸ਼ੇਸ਼ ਪ੍ਰੋਗਰਾਮ ਜਿਹੜਾ ਗੁਰਨਾਬਾਦਾਸ ਕਮੇਟੀ ਵੱਲੋਂ ਕੀਤਾ ਗਿਆ ਸੀ ਉਹਦੇ ਵਿੱਚ ਜਿਹੜੀ ਪੂਜਾਤਰਸ ਟ੍ਰੇਨ ਦਾ ਨਾਮ ਬਦਲ ਕੇ ਗਲਤ ਆਦਮ ਰੱਖਿਆ ਗਿਆ ਉਹਦੇ ਵਿੱਚ ਬੜੀ-ਬੜੀ ਸਾਡੀ ਸਮਾਜ ਦੀ ਬੜੀ-ਬੜੀ ਉਪਲਬਧੀ ਹੈ ਔਰ ਸਾਰੀ ਮਾਸ਼ਾ ਕਮਿਊਨਿਟੀ ਨੇ ਇਸ ਚੀਜ਼ ਦੀ ਵਧਾਈ ਆ ਔਰ ਗੁਰਨਾਬਾਦਾਸ ਕਮੇਟੀ ਦੇ ਜਿਹੜੇ ਸਾਡੇ ਪੰਜਾਬ ਦੇ ਪ੍ਰਧਾਨ ਚੌਦੀ ਯੁਧਵੀਰ ਸਿੰਘ ਜੀ ਜਿਹੜਾ ਨੇ ਇਹ ਇਹ ਜੁਰਦਾਸਪੁਰ ਦੇ ਵਿੱਚ ਪੰਜਾਬ ਦੀ ਸ਼ੁਰੂਆਤ ਕੀਤੀ ਸੀ ਉਹ ਇੱਕ ਬੜੀ ਵੱਡੀ ਤਦਾਦ ਵਿੱਚ ਆਉਣ ਵਾਲੇ ਸਮੇਂ ਵਿੱਚ ਬਹੁਤ ਵੱਡੇ ਕਾਰੇ ਸ਼ੁਰੂ ਹੋ ਰਹੇ ਨੇ ਤੇ ਇਹਦੇ ਵਧਾਈ ਦੇ ਪਾਤਰ ਨੇ ਸਾਰਾ ਸਮਾਜ ਜਿਨੇ ਬਹੁਤ ਵੱਡੀ ਤਦਾਦ ਵਿੱਚ ਇੱਥੇ ਇਕੱਠਾ ਕਰਕੇ ਤੇ ਅੱਜ ਇੱਕ ਮਿੱਠਾ ਮੂਹ ਸੰਗਤਾਂ ਦਾ ਕਰਾਇਆ ਤੇ ਇੱਕ ਫਰਾਂ ਦਾ ਧੰਨਵਾਦ ਹੈ ਜਿਹੜੇ ਲੋਕ ਇੱਥੇ ਪਹੁੰਚੇ ਨੇ ਵੱਖ-ਵੱਖ ਸੰਸਥਾਵਾਂ ਦੇ ਲੋਕ ਸ਼ਹਿਰ ਕਮੇਟੀ ਪੰਜਾਬ ਦੀ ਕਮੇਟੀ ਤੇ ਹੋਰ ਵੀ ਜਿਹੜੀ ਸੰਸਥਾਵਾਂ ਤੇ ਪਹੁੰਚਿਆ ਮੈਂ ਬਹੁਤ-ਬਹੁਤ ਦਿਲ ਦੀ ਗਹਿਰਾਈਆਂ ਦਾ ਧੰਨਵਾਦ ਕਰਨਾ ਧੰਨਵਾਦ ਸੋ ਸਵਾਮੀ ਸ੍ਰੀ ਗੁਰੂ ਨਬਾਦਾਸ ਮਹਾਰਾਜ ਕੀ ਜੈ ਅੱਜ ਬਹੁਤ ਵੱਡਾ ਤਿਹਾੜਾ ਸਾਡੇ ਲਈ ਜੀ ਸਾਡੇ ਗੁਰੂ ਮਹਾਰਾਜ ਦੇ ਧਾਮ ਦਾ ਟ੍ਰੇਮ ਦਾ ਨਾਮ ਰੱਖਿਆ ਗਿਆ ਜੀ ਔਰ ਸਾਰੀ ਇਸ ਮਸਤ ਬਰਾਦਰੀ ਨੂੰ ਬਹੁਤ ਬਹੁਤ ਵਧਾਈ ਹੋਏ ਔਰ ਸਭ ਨੂੰ ਜਿੰਨੇ ਸਾਡੇ ਮੈਂਬਰ ਸਹਿਬਾਨ ਜਿੰਨੇ ਪ੍ਰਧਾਨ ਜੀ ਸ਼੍ਰੀ ਯੁੱਧਵੀਰ ਸਿੰਘ ਜੀ ਕਾਲੀ ਜੀ ਸਭ ਦੇ ਬਹੁਤ ਬਹੁਤ ਧੰਨਵਾਦ ਜੀ ਬੋਧ ਗੋਸਵਾਮੀ ਜੀ ਜੀ ਗੁਣਾਬਾ ਦਾਸ ਮਹਾਰਾਜ ਕੀ ਜੈ